ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor Study Class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ semester fourth semester fourth subject ਹੈਗਾ political science, ਇਸ ਦਾ ਆਪਾਂ ਤੁਹਾਡਾ ਪਾਸਿੰਗ ਫਾਰਮੂਲਾ, ਪੇਪਰ ਪੈਟਰਨ ਤੇ ਤੁਹਾਡਾ ਸਿਲੇਬਸ ਡਿਸਕਸ ਕਰਾਂਗੇ। ਅਗਰ ਤੁਸੀਂ ਪ੍ਰੀਵੀਅਸ ਈਅਰ ਕੁਐਸਚਨਸ ਦੇਖਣਾ ਚਾਹੁੰਦੇ ਹੋ ਤਾਂ ਆਲਰੇਡੀ ਚੈਨਲ ਤੇ ਵੀਡੀਓ ਅਪਲੋਡ ਕੀਤੀ ਹੋਈ ਆ, ਸੋ ਤੁਸੀਂ ਉਹ ਵਾਲੀ ਵੀਡੀਓ ਜ਼ਰੂਰ ਵਾਚ ਕਰ ਸਕਦੇ ਹੋ। ਤੇ ਤੁਹਾਡਾ ਸਿਲੇਬਸ ਵੀ ਆਪਾਂ ਨੇ ਮੋਸਟਲੀ ਕਵਰ ਕੀਤਾ ਹੋਇਆ, ਥੋੜਾ ਜਿਹਾ ਰਹਿੰਦਾ, ਆਪਾਂ ਜਲਦ ਕੰਪਲੀਟ ਕਰ ਦਾਂਗੇ। ਤੇ ਸਟੂਡੈਂਟਸ, political science ਦਾ ਜਿਹੜਾ ਪੇਪਰ ਪੈਟਰਨ ਆ, ਨੱਬੇ ਮਾਰਕਸ ਦਾ ਤੁਹਾਡਾ ਐਗਜ਼ਾਮ ਹੋਣਾ ਤੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਆਉਣਗੇ ਛੋਟੇ ਕੁਐਸਚਨ। ਛੋਟੇ ਕੁਐਸਚਨ ਸਟੂਡੈਂਟਸ ਆਉਣਗੇ ਤੁਹਾਨੂੰ ਪੰਦਰਾਂ। ਪੰਦਰਾਂ ਦੇ ਵਿੱਚੋਂ ਤੁਸੀਂ ਨੌਂ ਕੁਐਸਚਨਾਂ ਦੇ ਆਨਸਰ ਕਰਨੇ ਹੋਣਗੇ, ਹਰ ਕੁਐਸਚਨ ਦੋ ਮਾਰਕਸ ਦਾ ਹੋਊਗਾ। ਫਿਰ ਤੁਹਾਡੇ unit one, first, second, third and fourth, ਚਾਰ ਯੂਨਿਟ ਹੋਣਗੇ ਜਿਹਦੇ ਵਿੱਚ ਦੋ ਦੋ ਕੁਐਸਚਨ ਹੋਣਗੇ ਤੇ ਹਰ ਕੁਐਸਚਨ ਹੈ ਜਿਹੜੇ ਕਿ ਅਠਾਰਾਂ ਮਾਰਕਸ ਦਾ ਹੋਊਗਾ। ਸੋ ਇਹ ਤਾਂ ਹੈਗਾ ਤੁਹਾਡਾ ਪੇਪਰ ਦਾ ਪੈਟਰਨ। ਤੇ ਹੁਣ ਤੁਹਾਡਾ ਆਪਾਂ ਸਿਲੇਬਸ ਦੱਸਦੇ, ਫਿਰ ਤੁਹਾਨੂੰ ਦੱਸਾਂਗੇ ਪਾਸਿੰਗ ਫਾਰਮੂਲਾ। ਹਾਂਜੀ, ਸਿਲੇਬਸ ਫਸਟ ਯੂਨਿਟ ਫਸਟ ਦੇ ਵਿੱਚ ਹੈਗਾ ਤੁਹਾਡਾ Nature of Party System in India, Critical Evaluation। ਭਾਰਤੀ ਜਿਹੜੀ ਅ, ਤੁਹਾਡੀ ਦਲ ਪ੍ਰਣਾਲੀ ਆ ਉਹਦਾ ਸਰੂਪ, ਨੇਚਰ ਕੀ ਹੋਊਗਾ? ਸਰੂਪ, ਸਰੂਪ, ਠੀਕ ਹੈ, ਅ, ਪ੍ਰਕਿਰਤੀ ਵੀ ਕਹਿ ਦਿੰਦੇ ਇਹਨੂੰ ਪੰਜਾਬੀ ਦੇ ਵਿੱਚ। ਇਹ ਵੀ ਆਪਾਂ ਨੂੰ ਟੌਪਿਕ ਕਰਵਾ ਰੱਖਿਆ। ਤੇ ਅਗਲਾ ਹੈਗਾ ਨੈਸ਼ਨਲ ਪਾਰਟੀਆਂ ਨੇ, ਜਿਹਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਆ, ਬੀਜੇਪੀ, ਸੀਆਈਪੀ, ਸੀਪੀਐਮ ਤੇ ਬੀਐਸਪੀ, ਇਹਨਾਂ ਇਹਨਾਂ ਦੀ ਆਈਡੀਓਲੋਜੀ, ਪਾਲਿਸੀ ਤੇ ਪ੍ਰੋਗਰਾਮ ਨੇ। ਤੇ ਰੀਜਨਲ ਪੋਲੀਟੀਕਲ ਪਾਰਟੀਆਂ ਨੇ S A D D M K ਤੇ A I D M K, ਇਹਨਾਂ ਦੀ ਵੀ ਆਈਡੀਓਲੋਜੀ, ਪਾਲਿਸੀ ਤੇ ਪ੍ਰੋਗਰਾਮਸ ਨੇ। ਯੂਨਿਟ ਸੈਕਿੰਡ ਦੇ ਵਿੱਚ ਤੁਹਾਡਾ ਇਲੈਕਸ਼ਨ ਕਮਿਸ਼ਨ ਆਪਾਂ ਨੇ ਕਰਵਾਤਾ ਇਹ ਸਾਰਾ, Election Commission, electrical electro electoral reforms in India, ਕੀ ਕੀ ਸੁਧਾਰ ਹੋ ਸਕਦੇ ਨੇ, ਸਾਰਾ ਆਪਾਂ ਨੇ ਕਰਵਾ ਰੱਖਿਆ ਇਲੈਕਸ਼ਨ ਕਮਿਸ਼ਨ ਵਾਲਾ। ਪ੍ਰੈਸ਼ਰ ਗਰੁੱਪ ਵੀ ਆਪਾਂ ਨੇ ਕਰਵਾਤਾ ਤੇ VOTING ਬਿਹੇਵੀਅਰ ਵੀ ਆਪਾਂ ਨੇ ਕਰਵਾਤਾ। ਯੂਨਿਟ ਤੁਹਾਡਾ ਸੈਕਿੰਡ ਸਾਰਾ ਆਪਾਂ ਨੇ ਅਪਲੋਡ ਕਰਤਾ। ਤੇ ਜਿਹੜਾ ਥਰਡ ਯੂਨਿਟ ਆ, ਥਰਡ ਯੂਨਿਟ ਦੇ ਵਿੱਚੋਂ ਆਪਾਂ ਨੇ ਜਿਹੜੇ ਕਿ Emerging Trends in politic Indian Politics, ਉੱਭਰਦੇ ਉਭਾਰ, ਉੱਭਰਦੇ ਉਭਾਰ ਮਤਲਬ ਕਿ ਕੀ ਕੀ ਚੇਂਜਸ ਹੋ ਰਹੇ ਨੇ ਪੋਲੀਟੀਕਲ ਸਿਸਟਮ ਦੇ ਵਿੱਚ, ਉਹ ਹੁੰਦਾ ਉੱਭਰਦੇ ਉਭਾਰ ਜਾਂ ਉੱਭਰਦੀਆਂ ਪ੍ਰਵਿਰਤੀਆਂ ਆਪਾਂ ਨੇ ਕਰਵਾਤਾ। Caste, religion in Indian politics, ਇਹ ਆਪਣਾ ਰਹਿੰਦਾ ਰੋਲ, ਤੇ ਰੀਜਨਲ ਇਹ ਵੀ ਰਹਿੰਦਾ, ਆਪਣਾ ਖੇਤਰਵਾਦ ਵਾਲਾ ਵੀ ਰਹਿੰਦਾ। ਤੇ ਅ, ਜਿਹੜਾ ਫੋਰਥ ਯੂਨਿਟ ਆ ਇਹ ਵੀ ਆਪਣਾ ਕੰਪਲੀਟ ਹੋ ਗਿਆ। ਫੋਰਥ ਯੂਨਿਟ ਦੇ ਵਿੱਚ ਫੋਰਨ ਪਾਲਿਸੀ ਆਪਾਂ ਨੇ ਸਾਰੀ ਕਰਵਾਤੀ। ਅ, ਜਿਹੜਾ ਕਿ ਐਸ ਜਿਹੜਾ ਆਪਣਾ ਹੈਗਾ ਗੁੱਟਨ ਲੇਪ, ਗੁੱਟਨ ਲੇਪ ਵਾਲਾ ਵੀ ਇਹਦਾ ਮੀਨਿੰਗ, ਨੇਚਰ, ਮੂਵਮੈਂਟ, ਇਹ ਮਤਲਬ ਕਿ ਆਪਣਾ ਜਿਹੜਾ ਚੈਨਲ ਤੇ ਅਪਲੋਡ ਹੋ ਚੁੱਕਿਆ ਯੂਨਿਟ ਸੈਕਿੰਡ ਸਾਰਾ, ਯੂਨਿਟ ਫੋਰਥ ਸਾਰਾ। ਤੇ ਜਿਹੜਾ ਫਸਟ ਔਰ ਥਰਡ ਯੂਨਿਟ ਉਹਨਾਂ ਦਾ ਫਸਟ ਫਸਟ ਲੈਸਨ ਆਪਣਾ ਕਵਰ ਹੋ ਚੁੱਕਿਆ। ਸੋ ਤੁਸੀਂ ਆਪਣੇ ਸਾਰੇ ਵੀਡੀਓਜ਼ ਨੂੰ ਵਾਚ ਕਰ ਲਓ ਜਿਨ੍ਹਾਂ ਨੇ ਨਹੀਂ ਵੀਡੀਓਜ਼ ਵਾਚ ਕੀਤੀਆਂ ਹੋਈਆਂ। ਕੱਲ੍ਹ ਤੇ ਪਰਸੋਂ ਦੀ ਵੀਡੀਓਜ਼ ਦੇ ਵਿੱਚ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੇ। ਇਹ ਪਲੇਲਿਸਟ ਵੀ ਬਣੀ ਹੋਈ ਜਿਹੜੀ semester4 ਦੀ, ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਤੇ ਹੁਣ ਆਪਾਂ ਜੇ ਤੁਹਾਡਾ ਪਾਸਿੰਗ ਫਾਰਮੂਲਾ ਦੇਖੀਏ, ਪਾਸਿੰਗ ਫਾਰਮੂਲਾ ਜਾਂ ਤੁਹਾਡਾ ਕੋਲ ਟਾਈਮ ਦੀ ਸ਼ਾਰਟੇਜ ਆ, ਫਿਰ ਤੁਸੀਂ ਤਿਆਰੀ ਕਿਵੇਂ ਕਰਨੀ ਆ?
ਤੇ ਸਾਰੇ ਛੋਟੇ ਕੁਐਸਚਨ ਕਰ ਲਓ, ਸ਼ਾਰਟ ਕੁਐਸਚਨ। ਜਿਹੜੇ ਚੈਪਟਰਾਂ ਦੇ ਤੁਸੀਂ ਲੌਂਗ ਕੁਐਸਚਨ ਕਰ ਲਏ, ਉਹਨਾਂ ਦੇ ਸ਼ਾਰਟ ਨਾ ਰੀਡ ਕਰੋ, ਕਿਉਂਕਿ ਲੌਂਗ ਦੇ ਵਿੱਚੋਂ ਹੀ ਸ਼ਾਰਟ ਆ ਜਾਣਗੇ। ਦੇਖੋ, ਨੱਬੇ ਮਾਰਕਸ ਦਾ ਤੁਹਾਡਾ ਪੇਪਰ ਹੋਣਾ, ਬੱਤੀ ਤੁਹਾਨੂੰ ਪੇਪਰ ਪਾਸ ਕਰਨ ਲਈ ਚਾਹੀਦੇ ਨੇ। Unit first, second, third and four, four unit ਨੇ, ਕੋਈ ਵੀ ਦੋ ਯੂਨਿਟ ਕਰ ਲਓ, ਦੋ ਯੂਨਿਟ ਲੌਂਗਲੀ ਕਰ ਲਓ। ਜਿਵੇਂ ਆਪਾਂ ਨੇ ਸੈਕਿੰਡ ਸਾਰਾ ਅਪਲੋਡ ਕਰਤਾ, ਫੋਰਥ ਸਾਰਾ ਅਪਲੋਡ ਕਰਤਾ, ਉਹ ਯੂਨਿਟ ਕਵਰ ਕਰ ਲਓ। ਤੇ ਦੋ ਯੂਨਿਟ ਤੇ ਜਿਹੜੇ ਸ਼ਾਰਟ ਕੁਐਸਚਨ ਨੇ, ਸ਼ਾਰਟ ਕੁਐਸਚਨ ਜਿਹੜੇ ਦੋ ਯੂਨਿਟ ਕਰ ਲਏ, ਉਹਨਾਂ ਦੇ ਤਾਂ ਛੋਟੇ ਪ੍ਰਸ਼ਨ ਨਾ ਪੜ੍ਹਿਓ। ਜਿਹੜੇ ਯੂਨਿਟ ਤੁਸੀਂ ਲੌਂਗ ਕੁਐਸਚਨਾਂ ਲਈ ਛੱਡ ਤੇ, ਉਹਨਾਂ ਦੇ ਛੋਟੇ ਕੁਐਸਚਨ ਪੜ੍ਹਨੇ ਨੇ। ਤਾਂ ਤੁਹਾਡੇ ਸ਼ਾਰਟ ਕੁਐਸਚਨ ਅਠਾਰਾਂ ਮਾਰਕਸ ਦੇ, ਅਠਾਰਾਂ ਐਂਡ ਅਠਾਰਾਂ, ਅਠਾਰਾਂ ਤਿੰਨ ਦਾ ਚੁਰੰਜਾ, ਚੁਰੰਜਾ ਮਾਰਕਸ ਦਾ ਤੁਹਾਡਾ ਪੇਪਰ ਹੋ ਜਾਊ, ਤੁਸੀਂ ਆਰਾਮ ਨਾਲ ਪਾਸ। ਹਾਂ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਹੋਰ ਤਰੀਕੇ ਨਾਲ ਵੀ, ਉਹ ਇਹ ਤਰੀਕਾ ਹੈ ਕਿ ਤੁਸੀਂ ਯੂਨਿਟ ਬੇਸ਼ੱਕ ਤਿੰਨ ਕਰ ਲਓ, ਠੀਕ ਹੈ, ਚਾਹੇ ਚਾਰ ਹੀ ਕਰ ਲਓ। ਤਾਂ ਜਿਵੇਂ ਹਰ ਯੂਨਿਟ ਦੇ ਵਿੱਚ ਤਿੰਨ ਤਿੰਨ ਚੈਪਟਰ ਨੇ, ਤੁਸੀਂ ਕੋਈ ਇੱਕ ਇੱਕ ਚੈਪਟਰ ਛੱਡ ਕੇ ਦੋ ਦੋ ਚੈਪਟਰ ਕਰ ਲਓ। ਹਾਂ, ਜਿਹੜੇ ਬੱਚੇ ਯੂਨਿਟ ਦੋ ਵੀ ਕਰਨਗੇ, ਉਹ ਵੀ ਇੱਕ ਇੱਕ ਚੈਪਟਰ ਛੱਡ ਸਕਦੇ ਨੇ। ਚਾਰਾਂ ਯੂਨਿਟਾਂ ਦੇ ਵਿੱਚੋਂ ਕੋਈ ਵੀ ਤੁਸੀਂ ਇੱਕ ਇੱਕ ਚੈਪਟਰ ਛੱਡ ਸਕਦੇ ਹੋ, ਕਿਉਂਕਿ ਹਰ ਚੈਪਟਰ 'ਚ ਤਿੰਨ ਤਿੰਨ, ਹਰ ਯੂਨਿਟ ਦੇ ਵਿੱਚ ਤਿੰਨ ਤਿੰਨ ਚੈਪਟਰ ਨੇ। ਕੁਐਸਚਨ ਤਾਂ ਉੱਥੇ ਦੋ ਆਉਣੇ ਨੇ। ਮੰਨ ਲਓ ਜਿਹੜਾ ਤੁਸੀਂ ਚੈਪਟਰ ਛੱਡਤਾ, ਜਿਹਦੇ 'ਚੋਂ ਕੁਐਸਚਨ ਆ ਗਿਆ, ਤਾਂ ਦੂਜੇ 'ਚੋਂ ਤੁਸੀਂ ਕੁਐਸਚਨ ਕੀਤਾ ਹੋਇਆ, ਠੀਕ ਆ। ਚਾਰਾਂ ਯੂਨਿਟਾਂ ਦੇ ਵਿੱਚੋਂ ਤੁਸੀਂ ਇੱਕ ਇੱਕ ਚੈਪਟਰ ਛੱਡ ਕੇ ਯੂਨਿਟ ਆਪਣੇ ਕਰ ਸਕਦੇ ਹੋ। ਜੇ ਤੁਸੀਂ ਦੋ ਯੂਨਿਟ ਵੀ ਕਰਨੇ ਨੇ, ਤਾਂ ਵੀ ਦੋ ਯੂਨਿਟ ਜਿਹੜੇ ਤੁਸੀਂ ਕਰ ਰਹੇ ਹੋ, ਉਹਨਾਂ ਦੇ ਜਿਹੜੇ ਤਿੰਨ ਚੈਪਟਰ ਨੇ, ਉਹਨਾਂ 'ਚ ਇੱਕ ਚੈਪਟਰ ਛੱਡ ਸਕਦੇ ਹੋ। ਜੇ ਤੁਸੀਂ ਤਿੰਨ ਯੂਨਿਟ ਕਰ ਰਹੇ ਹੋ, ਤਾਂ ਵੀ ਉਹਨਾਂ ਦੇ ਵਿੱਚੋਂ, ਤਿੰਨ ਯੂਨਿਟ ਦੇ ਵਿੱਚੋਂ ਤਿੰਨ ਤਿੰਨ ਚੈਪਟਰ ਨੇ, ਇੱਕ ਇੱਕ ਚੈਪਟਰ ਛੱਡ ਦਿਓ, ਠੀਕ ਹੈ। ਸੋ ਇਸ ਢੰਗ ਦੇ ਨਾਲ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। ਛੋਟੇ ਕੁਐਸਚਨ ਉਸ ਚੈਪਟਰ ਦੇ ਪੜ੍ਹ ਲਓ ਜਿਹੜਿਆਂ ਦੇ ਤੁਸੀਂ ਲੌਂਗ ਨਹੀਂ ਕੀਤੇ। ਅਗਰ ਤੁਸੀਂ ਲੌਂਗ ਕੁਐਸਚਨ ਕਰ ਲਏ, ਸ਼ਾਰਟ ਦੀ ਫਿਰ ਨੋ ਨੀਡ, ਕਿਉਂਕਿ ਲੌਂਗ ਦੇ ਵਿੱਚੋਂ ਹੀ ਛੋਟੇ ਕੁਐਸਚਨ ਬਣਦੇ ਨੇ, ਵੱਡੇ ਪ੍ਰਸ਼ਨਾਂ ਦੇ ਵਿੱਚੋਂ ਹੀ ਛੋਟੇ ਕੁਐਸਚਨ ਬਣਦੇ ਹੁੰਦੇ ਨੇ। ਸੋ ਇਹ ਤੁਹਾਡਾ ਜਿਹੜੇ ਕਿ ਵੀ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਹੈ, ਤੁਹਾਡਾ ਸਿਲੇਬਸ ਤੇ ਪੇਪਰ ਪੈਟਰਨ ਹੋ ਗਿਆ। ਤੇ ਅਗਰ ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇਖਣਾ ਚਾਹੁੰਦੇ ਹੋ, ਆਲਰੇਡੀ ਚੈਨਲ ਤੇ ਅਪਲੋਡ ਕੀਤੇ ਹੋਏ ਨੇ। Thanks.